ਤੁਸੀਂ ਕੁ- ਕੁੜੀਆਂ ਦੇ ਰੁਪਈਏ ਕੱਢ ਕੱਢ ਕੇ ਭੱਜਦੇ ਆ।
ਹਾਂ, ਤੁਸੀਂ ਹੋਰ ਦੇਖੋ ਭਰਾਵੋ, ਇਹ ਹੋਰ ਕਿਹਦਾ ਇਸ ਵਿੱਤ ਹੋਣਗੇ? ਇੱਕ ਸਗੀ ਭੈਣ ਦੇ ਪੈਸੇ ਕੱਢ ਕੇ ਭੱਜੇ ਆ। ਔਰ ਭੈਣ ਕਹਿੰਦੀ ਆ ਵੀ ਮੈਂ ਤਾਂ ਕਿਸੇ ਦੀ ਜ਼ਮਾਨਤ ਕਰਾਉਣ ਵਾਸਤੇ ਮਤਲਬ ਪੈਸੇ ਜੋੜੇ ਸੀਗੇ ਆਲੂਆਂ ਦੀ ਮਿਹਨਤ ਕਰਕੇ, ਆਹ ਹਾਲ ਹੋ ਗਿਆ।
ਲਿਬੜ ਗਈਆਂ ਸਾਲੀ।
ਆਹੋ, ਹੁਣ ਵੀ ਇਹ ਲੋਕ ਜਿਹੜੇ ਆ, ਇਹ ਮੋਬਾਈਲ ਖੋਹ ਕੇ ਭੱਜੇ ਸੀਗੇ। ਤੇ ਕਿੱਥੋਂ ਖੋਹਿਆ ਸੀ ਮੋਬਾਈਲ ਤੁਸੀਂ? ਓਏ, ਕਿੱਥੋਂ ਖੋਹਿਆ ਸੀ ਮੋਬਾਈਲ?
ਕੀ ਕਹੇਗਾ ਕੀ ਆ ਜੇਲ੍ਹ ਚ ਕੀ ਪਾਇਆ?
ਸਰੰਜ ਹੋਊਗੀ ਸਰੰਜ।
ਸਿਰਿੰਜ ਹੋਣੀ ਆ, ਟੀਕੇ ਵਾਲੀ ਸਿਰਿੰਜ ਆ, ਇਹਦੇ ਸਿਰਿੰਜ ਆ ਜੇਬ ਚ।
ਕਿਹਦਾ ਮੋਬਾਈਲ ਸੀਗਾ ਜੀ ਇਹ ਭੱਜੇ? ਮਹਿੰਦਰ ਤੇਰਾ ਸੀਗਾ?
ਨਹੀਂ ਨਹੀਂ, ਉਹ ਕੁੜੀ ਦੇ ਮੈਂ ਤਾਂ ਕਹਿੰਦਾ ਪੈਸੇ ਦੇ, ਮੈਂ ਜੇਬ ਫੜਨ ਲੱਗਾ।
ਨਹੀਂ ਨਹੀਂ, ਮੋਬਾਈਲ ਕਿਹਦੇ ਲੈ ਕੇ ਭੱਜੇ ਸੀ?
ਲੱਗੀ ਉਹਦੇ ਸਿਰਿੰਜ ਲੱਗ ਗਈ ਜੀ।
ਰੰਗ ਵਾਲਿਆਂ ਦਾ, ਰੰਗ ਵਾਲੇ ਮੁੰਡਿਆਂ ਦਾ।
ਹੈ? ਕਿਹੜੇ ਰੰਗ ਵਾਲੇ?
ਉਹ ਜਿਹੜੇ ਆਪਣੇ ਇੱਥੇ ਰੰਗ ਕਰਨ ਦੇ ਅੱਗੇ ਦੇ ਘਰੇ ਮੋਬਾਈਲ ਖੋਲਣ ਲੱਗਾ, ਉਹਨੇ ਮੋਬਾਈਲ ਘੁੱਟ ਲਿਆ ਖਿੜਕੀ।
ਉਹਨਾਂ? ਅੱਛਾ, ਉਹਨਾਂ ਘਰ ਰੰਗ ਕਰਦੇ।
ਫਿਰ ਭੱਜਿਆ ਉਹ ਰਾਏ ਜਿਹੜਾ ਹੈਗਾ ਟੈਲਰ, ਉਹਦੇ ਵਿੱਚ ਵੱਜਿਆ, ਡਿੱਗ ਪਿਆ ਇੱਥੇ।
ਦੱਸ ਕਿਹਦੇ ਕਿਹਦੇ ਘਰ ਰੰਗ ਕਰਦਾ ਸੀ?
ਰੰਗ ਵਾਲੇ ਭਈਏ ਲੈ ਗਏ।
ਆ ਦੇਖੋ, ਹੁਣ ਵੀ ਇਹ ਬਿਲਕੁਲ ਨਸ਼ਿਆਂ ਦਾ ਪ- ਸ਼ਿ- ਸ਼ਿਕਾਰ ਹੋ ਚੁੱਕਾ ਵਾ। ਅੱਖਾਂ ਤੋਂ ਜਾਓ ਜੀ, ਤੁਸੀਂ ਆਪਣਾ ਕਰੋ ਕੰਮ ਜਿਹੜਾ ਕਰਨਾ ਵਾ। ਦੇਖੋ, ਆਹ ਹਾਲਾਤ ਬਣ ਚੁੱਕੇ ਨੇ। ਹੁਣ ਇਹ ਆਪਣੇ ਘਰਾਂ ਨੂੰ ਪੈ ਚੁੱਕੇ ਆ, ਆਪਣੀ ਸਕੀ ਭੈਣ ਦੇ ਪੈਸੇ ਕੱਢ ਕੇ ਭੱਜ ਆਇਆ ਇਹ।
ਮੈਂ ਤਾਂ ਥਾਣੇ ਚੱਲੀ ਆ, ਮੈਂ ਨਹੀਂ।
ਹੁਣ ਵੀ ਇਹ ਕਿੱਥੇ ਰੰਗ ਕਿੱਥੇ ਰੰਗ ਕਰਦਾ ਤੂੰ?
ਰੰਗ ਵਾਲਾ ਮੋਬਾਈਲ ਸੀਗਾ, ਰੰਗ ਵਾਲੇ ਦਾ।
ਅੱਛਾ ਅੱਛਾ, ਇਹ ਦੇਖੋ, ਅੱਜ ਵੀ ਸਿੱਧਵਾਂ ਬੇਟ ਦੇ ਵਿੱਚੋਂ ਕੋਈ ਰੰਗ ਕਰ ਰਹੇ ਸੀ, ਉਹਨਾਂ ਮੋਬਾਈਲ ਪਿਆ ਸੀਗਾ ਤੇ ਕੋਈ ਵਿਚਾਰਾ ਪ੍ਰਵਾਸੀ ਮਜ਼ਦੂਰ ਸੀਗਾ।
ਕਰਦੇ ਫੋਨ ਤੋਂ ਫੋਨ ਲੱਗਾ।
ਤੇ ਫੇਰ ਮਤਲਬ ਇਹਨਾਂ ਪਿੱਛਾ ਕਰਕੇ ਇਹਨੂੰ ਮੰਡ ਚੋਂ ਫੜ ਕੇ ਲੈ ਗਏ ਆ ਲੋਕ, ਪਬਲਿਕ ਆਪ। ਹੁਣ ਇਹਨੂੰ ਪ- ਫੜ ਕੇ ਤੇ
ਹਾਂ, ਆ ਗਿਆ ਵਾਰਸ ਇਹਨਾਂ ਦਾ।
ਵਾਰਸ ਤਾਂ ਸਾਰੇ ਵਾਰਸ ਹੀ ਹੈ।
ਵਾਰਸ ਤਾਂ ਵਾਰਸ ਜ਼ਿਆਦਾ ਹੈ ਪਿੰਡ ਦੇ ਬੰ- ਤੇਰੇ ਬੰਦੇ ਆ।
ਬਸ ਕਈ ਬੰਦੇ ਪਿੰਡ ਦੇ ਵੀ ਇਹੋ ਜਿਹੇ ਹੁੰਦੇ ਜਿਹੜੇ ਲੋਕ ਇਹਨਾਂ ਲੋਕਾਂ ਨੂੰ ਛੁਡਾ ਕੇ ਲੈ ਜਾਂਦੇ ਆ। ਹਾਂ, ਤੇ ਇਹ ਲੋਕ ਆਪਣੇ ਘਰਾਂ ਨੂੰ ਘਰਾਂ ਨੂੰ ਹਰੀ ਸਿੰਘ ਇਹ ਆਪਣੀ ਭੈਣ ਦੇ ਪੈਸੇ ਕੱਢ ਕੇ ਲੈ ਆ। ਦੱਸੋ ਹੁਣ, ਆਪਣੀ ਭੈਣ ਦੇ ਪੈਸੇ ਕੱਢ ਕੇ ਲਿਆ, ਤੁਹਾਡਾ ਕੀ? ਹਾਂ, ਬਾਈ ਦੱਸਦੇ ਆ ਵੀ ਇਹ ਕਈ ਲੋਕ ਇੱਥੇ ਕਹਿ ਰਹੇ ਜਿਹੜੇ, ਉਹ ਕਹਿੰਦੇ ਵੀ ਇਹ ਇਹਨਾਂ ਨੇ ਉੱਥੋਂ ਨਹੀਂ ਲਿਆਗਾ, ਵੀ ਇਹ ਸਲੇਮਪੁਰਾ ਜਿਹੜਾ ਟਿੱਬਾ ਵਾ ਨਾ, ਜਿਹੜਾ ਇੱਕ ਸਾਡਾ ਲ- ਲ- ਪੂਰਾ ਨਾਮ ਮਸ਼ਹੂਰ ਹੋ ਚੁੱਕਿਆ, ਵੀ ਉਸ ਉੱਥੋਂ ਲੈ ਕੇ ਆਏ ਆ ਇਹ। ਆਹ ਦੇਖੋ, ਸਾਰੀ ਪਬਲਿਕ ਇਸ ਗੱਲ ਦੀ ਗਵਾਹੀ ਭਰ ਰਹੀ ਆ ਵੀ ਇੱਥੇ ਮਤਲਬ ਆ ਹੋ ਰਿਹਾ ਕੰਮ।
ਕੀ ਮਾਂ ਨੂੰ ਕੀ ਦੇ ਵਿੱਚ ਚੋਰ ਦੇ ਲੱਗਣ ਕਰਨਾ ਹੋਰ ਕੀ ਹੈ।
ਕੌਣ?
ਆਹ ਬਸ ਲੱਕੜੀ ਵਾਲੀ।
ਉਹਨੇ ਉਹਨੇ ਹੱਥ ਉਹਨੇ ਹੱਥ ਨਹੀਂ ਛੱਡਿਆ, ਉਹਨੇ ਹੱਥ ਨਹੀਂ ਫੜਾਈ, ਇਹਨੇ ਖੋਇਆ, ਜ਼ੋਰ ਲਾਇਆ ਉਹਨੇ ਆਇਆ
ਗੁਰਦੀਪ ਦਾ ਆਪਣਾ, ਗੁਰਦੀਪ ਗੁਰਦੀਪ ਨੇ ਆਪਣਾ ਸੀਗਾ।
ਉਹਦੀ ਜੇਬ ਚ ਸਰਿੰਜਾਂ ਵੀ ਆ, ਉਹਨੇ
ਮਹਿੰਦਰ ਦੇ ਵੱਜ ਗਈ।
ਰੰਗੜੇ ਨਾ ਅੱਗੇ ਮੋਬਾਈਲ ਕੋਈ ਕੁਝ ਵੀ ਨਹੀਂ ਕਰਦਾ।
ਦੇਖੋ ਲੋਕ,
ਹਾਂ, ਡੋਡੇ ਡੋਡੇ ਵੇਖਣ ਨਹੀਂ ਮਿਲਦੇ।
ਦਿਨੋਂ ਦਿਨ ਮਰੀ ਜਾਂਦੇ ਆ ਰੋਜ਼ ਰੋਜ਼ ਇੱਕ ਮਾਰਦੇ ਆ।
ਉਧਰ ਮਾਰੋ ਜੀ ਮੜਾ ਕੈਮਰਾ, ਉਹਨਾਂ ਦੇ ਮਾਰੋ ਰੋਂਦਿਆਂ ਦੇ।
ਦੇਖੋ ਵਿਚਾਰੀ ਭੈਣ ਹਜੇ ਵੀ ਰੋ ਰਹੀ ਆ, ਪਰ ਮੰਨ ਨਹੀਂ ਰਿਹਾ ਹੈਗਾ।
ਰੋਣਾ ਰੋਣਾ ਤੇਰੇ ਕੰਮ ਨੇ, ਉਹ ਇਵੇਂ ਕਦੀ ਨਹੀਂ ਕਰਦਾ। ਉਹ ਸਾਡੇ ਕੋਲ ਲੈ ਉਹਨੇ ਅੱਜ ਤੁਸੀਂ ਉਹਨੂੰ ਰਜਾ ਵੀ ਦਿੱਤਾ, ਪੈਸੇ
ਕਿੱਥੇ ਨੇ?
ਪੈਸੇ ਦੇ ਦੇ ਮੇਰਾ ਰੁਪਈਆ ਦੇ ਦੇ।
ਕਿੱਥੇ ਨੇ ਪੈਸੇ?
ਮੈਂ ਮੈਨੂੰ ਅੱਜ ਦਸ ਦਿਨ ਹੋ ਗਏ ਆਲੂ ਚੁੱਕ ਚੁੱਕ ਕੇ ਮੇਰਾ
ਕਿੱਥੇ ਰੱਖੇ ਨੇ?
ਰੁਪਈਆ ਘਰੋਂ ਚੱਕ ਲਿਆ।
ਸਾਡੇ ਘਰੇ ਨਾ ਕੋਈ ਆਟਾ ਨਾ ਕੁਛ ਨਹੀਂ।
ਪੈਸੇ ਲਿਆ ਕੇ ਦੇ ਜਾ।
ਸਾਨੂੰ ਪੈਸੇ ਦੇ ਦੇ।
ਕਿੱਥੇ ਆ?
ਮੈਨੂੰ ਹੁਣੇ ਪੰਜ ਰੁਪਈਆ ਚਾਹੀਦਾ, ਨਹੀਂ ਤਾਂ ਮੈਂ ਤਨਖਾਹ ਦੇ ਦੇਣੀ। ਸਾਡੇ ਘਰੇ ਵੀ ਨਾ ਕੋਈ ਸੌਦਾ ਕੁਛ ਵੀ ਕੋਈ ਨਹੀਂ ਹੈਗਾ। ਮੈਂ ਪੰਜ ਰੁਪਈਆ ਮੇਰਾ
ਪੈਸੇ ਕਿੱਥੇ ਰੱਖੇ ਹੈ?
ਪੈਸੇ ਦਵਾ ਲਿਆਉਣੇ ਕੋਈ ਨਹੀਂ।
ਬਾਈ ਜੀ, ਇੱਕ ਮੋਬਾਈਲ ਚੋਰੀ ਚੱਕ ਮੋਬਾਈਲ ਚੋਰੀ ਕਰਕੇ ਭੱਜੇ ਆ, ਉਹ ਵੀ ਦਵਾ ਦੋਗੇ ਤੁਸੀਂ? ਹੈਂ? ਜਾਣਦੇ ਤੁਸੀਂ ਇਹਨਾਂ ਨੂੰ? ਫਿਰ ਇਹਨਾਂ ਨੂੰ ਪੁਲਿਸ ਵਾਲੇ ਕਿਉਂ ਨਹੀਂ ਕਰਦੇ ਤੁਸੀਂ?
ਕਰਦੇ ਹੁਣ ਉਹਦਾ ਸਮਾਨ ਤਾਂ ਬਣਾ।
ਸਮਾਨ ਤਾਂ ਦੇਣਗੇ, ਕੋਈ ਗੱਲ ਨਹੀਂ, ਉਹ ਦੇਣਗੇ ਉਹ।
ਜਿੱਥੇ ਮਰਜ਼ੀ ਲੈ ਸਮਾਨ ਲੈ ਦੋ ਉਹਦਾ ਕੁੜੀ।
ਹਾਂ। ਹਾਂ, ਸਮਾਨ ਚੋਰੀ ਕਰਕੇ ਭੱਜਿਆ ਇਹ।
ਉਹ ਕਹਿੰਦਾ ਪੈਸੇ ਦਵਾ ਦੇਣੇ, ਕਿੱਥੇ ਦਿੱਤੇ? ਉੱਥੇ ਕਹਿੰਦਾ ਲਿਆ ਦਿੰਦੇ ਆ।
ਕਿਉਂ?
ਆਲੂਆਂ ਦੇ ਉਹ
ਉਹ ਪਾਰਕ ਚ ਨਾ ਉੱਥੇ ਵੱਡੇ ਚ।
ਹਾਂ।
ਤੇ ਇਹ ਘਰੋਂ ਪੈਸੇ ਕੱਢ ਕੇ ਲੈ ਜਾਂਦੇ ਨਸ਼ਾ ਕਰਕੇ।
ਹਾਂ, ਦੇਖੋ।
ਸਾਰੇ ਹੈਗੇ।
ਆਹ ਦੇਖੋ, ਹੁਣ ਵੀ ਮੇਰਾ ਇਹ ਭਰਾ ਦੇਖੋ ਐ ਨਸ਼ਿਆਂ ਦੇ ਵਿੱਚ ਪੂਰਾ ਐ ਹੋਇਆ ਪਿਆ ਵਾ ਤੇ ਇਹਨੂੰ ਪਤਾ ਨਹੀਂ ਲੱਗ ਰਿਹਾ ਮੈਂ ਕੀ ਕਰਨਾ ਕੀ ਨਹੀਂ ਕਰਨਾ। ਦੇਖੋ, ਇਹ ਹਾਲਾਤ ਨੇ ਸਾਡੇ ਬੇਟ ਇਲਾਕੇ ਦੇ।
ਕਣਕੋ ਕਣਕੀ ਹੋਏ ਫਿਰਦੀ ਸਾਰੇ।
ਇਹਨੂੰ ਲੋਕਾਂ ਨੇ ਮਤਲਬ ਜਦੋਂ ਮੋਬਾਈਲ ਖੋ ਕੇ ਭੱਜਿਆ, ਲੋਕਾਂ ਨੇ ਇਹਦਾ ਪਿੱਛਾ ਕੀਤਾ, ਬੜੀ ਮੁਸ਼ਕਲ ਨਾਲ ਇਹਨੂੰ ਫੜਿਆ ਕੱਟ ਕਰਕੇ।
ਉਹਨੇ ਮੋਟਰਸਾਈਕਲ ਮਾਰਿਆ, ਮੋਟਰਸਾਈਕਲ ਸੁੱਟ ਕੇ ਭੱਜ
ਆ ਦੇਖੋ, ਭੈਣ ਵਿਚਾਰੀ ਆਦੇ ਭਰਾ ਦੀਆਂ ਮਿੰਨਤਾਂ ਕਰਦੀ ਫਿਰਦੀ, ਮੇਰੇ ਪੈਸੇ ਮੋੜ ਦੇ। ਦੇਖੋ, ਅੱਜ ਕੱਲ੍ਹ ਆਹ ਹਾਲਾਤ ਹੋ ਗਏ ਨੇ, ਨਹੀਂ ਭੈਣ ਭਰਾ ਆਪਣੇ ਭੈਣ ਨੂੰ ਸ਼ਗਨ ਦਿੰਦੇ ਆ, ਇਹ ਪੁੱਠਾ ਕੰਮ ਚੱਲ ਪਿਆ ਸਾਡੇ ਬੇਟ ਇਲਾਕੇ 'ਚ।
ਮੋਟਰਸਾਈਕਲ ਚੋਰੀ ਦਾ ਮੋਟਰਸਾਈਕਲ ਚੋਰੀ ਦਾ ਸਿੱਟਿਆ ਆਇਆ, ਉਹ ਖੜਾ ਵਾ ਰਾਜੇ ਕੋਲ।
ਹੈ।
ਕਿੰਨੇ ਪੈਸੇ ਦਿੱਤੇ ਪੈਸੇ?
ਭਈਆ ਲੈ ਗਿਆ।
ਮੋਟਰਸਾਈਕਲ ਚੋਰੀ ਕਰਕੇ ਲੈ ਗਏ।
ਮੋਟਰਸਾਈਕਲ ਮੋਟਰਸਾਈਕਲ ਚੋਰੀ ਦਾ ਚੱਕਾ ਪਹਿਲਾਂ ਲੈ ਜਾਂਦਾ।
ਇਹ ਨਾ ਜਦੋਂ ਦੇ ਪੈਸੇ ਲੈ ਨਾ ਘਰੇ ਕੋਈ ਨਹੀਂ ਗਿਆ।
ਬਸ ਇਹਨਾਂ ਨੇ ਉਹ ਡਿੱਗੇ ਡੁੱਗੇ ਸੀਗੇ, ਇਹਨਾਂ ਨੇ ਉਹ ਸਮਾਨ ਸਮੂਨ ਲਾ ਲਿਆ, ਬਸ ਉਹ ਤੇਰੇ ਪੈਸੇ ਗਏ।
ਦੇਤੇ ਨੇ ਅਸੀਂ ਵੀ
ਹੁਣ ਇਹਨੂੰ ਇਹ ਪੁੱਛੋ ਵੀ ਲਾਇਆ ਕਿੱਥੋਂ ਆ?
ਪੰਜ ਹਜ਼ਾਰ ਅੱਗੇ ਇਹਦੇ ਕੋਲ ਕੋਈ ਨਹੀਂ ਹੁੰਦੇ, ਅੱਜ ਹੀ ਮਿਲੇ ਨੇ।
ਜਾਜੀ ਫਿਰ ਅੱਖਾਂ ਤਾਂ ਸਮਾਨ ਨੂੰ ਲਾਈ ਫਿਰਦਾ ਏ।
ਬਸ ਉਹ ਚੱਕਰ ਹੋ ਗਿਆ ਨਾ, ਉਹਨੇ ਬੰਦੇ ਜਿਹਨੇ ਜਿੱਥੋਂ ਲਵਾਇਆ ਵਾ, ਕਿੱਥੋਂ ਲਿਆ ਬਾਈ? ਕਿੱਥੋਂ ਲਿਆ ਸਮਾਨ? ਤੈਨੂੰ ਛੱਡ ਦੇਣਗੇ ਬਾਕੀ ਬਾਈ ਗੱਲ।
ਘਰੇ ਹੀ ਨਹੀਂ ਵੜਿਆ ਇਹ ਸਵੇਰ ਦਾ।
ਉਹ ਬਾਈ ਕਿੱਥੋਂ ਲਿਆ ਦੱਸ ਦੇ, ਉਦੋਂ ਆਪਾਂ ਉਹਨੂੰ ਤੈਨੂੰ ਛੱਡ ਦਾਂਗੇ ਫਿਰ। ਹੈਂ?
ਜਿਹੜੇ ਬੰਦੇ ਕੋਲ ਸਮਾਨ ਲਿਆ ਸੀ ਤੂੰ ਉਹਦਾ ਵੀ ਨਾਂ ਦੱਸ ਦੇ।
ਪਾਰੋਂ ਆਈ, ਕਿਹੜੇ ਪਿੰਡ ਦਾ ਬੰਦਾ ਹੈ? ਮੱਦੇਪੁਰ ਦਾ। ਦੱਸ ਨਾਮ ਕੀ ਉਹਦਾ?
ਹਾਂ।
ਮਲਕੀਤ ਆ। ਇਹ ਇਹਨੇ ਆਪਣੀ ਭੈਣ ਦੇ ਪੈਸੇ ਕੱਢ ਕੇ ਨਾ, ਜਿਹੜਾ ਮੱਦੇਪੁਰ ਦਾ ਥਾਣਾ ਸਿੱਧਵਾਂ ਬੇਟ ਦੀ ਚੌਂਕੀ ਗਿੱਦੜਵਿੰਡੀ ਵਿੱਚ ਪੈਂਦਾ ਪਿੰਡ ਮੱਦੇਪੁਰ, ਉੱਥੋਂ ਦਾ ਕੋਈ ਮਲਕੀਤ ਸਿੰਘ ਦੱਸਦਾ ਵਾ ਵੀ ਜਿੱਥੋਂ ਇਹਨੇ ਕਹਿੰਦਾ ਮੈਂ ਸਮਾਨ ਲਿਆ ਵਾ। ਆਹ ਹਾਲਾਤ ਹੋ ਗਏ ਨੇ ਸਾਡੇ ਪੁਲਿਸ ਜ਼ਿਲ੍ਹਾ ਲੁਧਿਆਣਾ ਦਿਹਾਤੀ ਵਿੱਚ। ਹਾਂ।
ਮੈਂ ਵੇਂਦਾ ਟਿੱਬੇ ਤੋਂ ਲਿਆਏ ਆ, ਟਿੱਬੇ ਤੇ ਕਹਿ ਰਹੇ ਆ।
ਟਿੱਬੇ ਤੇ।
ਨਾ ਨਾ ਪਾ ਤਾਂ ਲਈ ਜਾਂਦੇ ਹੁਣ।